ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਏ। ਸਾਡੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਦਾਨੇਵਾਲੀਆ ਜੀ ਸਾਡੇ ਨਾਲ ਹੋਣਗੇ, ਸਾਰੀ ਗੱਲਬਾਤ ਵੀ ਆਪਾਂ ਪੁੱਛਾਂਗੇ। ਅਸਲ 'ਚ ਮਸਲਾ ਕੀ, ਸਾਡੀ ਜਿਹੜੀ ਪੁਲਿਸ ਹੈਗੀ ਏ, ਪੁਲਿਸ ਸਾਡੀ, ਅਸੀਂ ਜਦੋਂ ਸੜਕ ਤੇ ਜਾਂਦੇ ਹੈਗੇ ਆ ਤੇ ਪੁਲਿਸ ਦਾ ਅੱਗੇ ਨਾਕਾ ਲੱਗਾ ਹੁੰਦਾ ਜਾਂ ਟ੍ਰੈਫਿਕ ਪੁਲਿਸ ਖੜੀ ਹੁੰਦੀ ਹੈ ਤੇ ਅਸੀਂ ਦੇਖਦੇ ਹਾਂ ਕਿ ਸਾਡੀ ਹਿਫਾਜ਼ਤ ਵਾਸਤੇ ਪੁਲਿਸ ਜਿਹੜੀ ਖੜੀ ਹੁੰਦੀ ਹੈਗੀ। ਲੇਕਿਨ ਇੱਥੇ ਜਿਹੜਾ ਮਸਲਾ ਪੁੱਠਾ ਹੈਗਾ, ਮਸਲਾ ਕੀ ਹੈਗਾ ਕਿ ਸੜਕ ਤੇ ਜਿਹੜੀ ਨਕਲੀ ਪੁਲਿਸ ਔਰ ਨਕਲੀ VIP ਗੱਡੀਆਂ ਔਰ ਹੂਟਰ ਲੱਗੇ ਹੁੰਦੇ ਆ, ਸੋ ਉਹਨਾਂ ਨੇ ਹੱਥ ਦੇ ਵਿੱਚ ਜਿਹੜੀਆਂ ਵਾਇਰਲੈਸਾਂ ਫੜੀਆਂ ਹੁੰਦੀਆਂ। ਸੋ ਸਵਰਨ ਸਿੰਘ ਦਾਨੇਵਾਲੀਆ ਸਾਹਿਬ, ਜਿਹੜੀ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ Sadi Dharti Sade Lok ਚੈਨਲ ਤੇ।
ਧੰਨਵਾਦ ਹਰਨੇਕ ਭੁੱਲਰ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ, ਇਹ ਜਿਹੜੀ ਤੁਸੀਂ ਵੀਡੀਓ ਦਾ ਤੁਸੀਂ ਆਪਣੇ ਪੇਜ ਤੇ ਲਾਈਵ ਕੀਤੀ ਹੈ ਵੀਡੀਓ ਜਾਂ ਤੁਸੀਂ ਰਿਕਾਰਡ ਕੀਤੀ ਹੈ, ਇਹ ਸਾਰਾ ਅਸਲ ਮਸਲਾ ਕੀ, ਤੁਹਾਨੂੰ ਸ਼ੱਕ ਕਿੱਥੋਂ ਪਿਆ ਜੀ? ਸਭ ਤੋਂ ਵੱਡੀ ਗੱਲ ਹੈ।
ਹਰਨੇਕ ਜੀ, ਸ਼ੱਕ ਤਾਂ ਦੇਖੋ, ਬੀਇੰਗ ਜਰਨਲਿਸਟ ਮੈਂ ਕੋਈ ਅੱਜ ਦਾ ਤਾਂ ਹੈ ਨਹੀਂ, 30-32 ਸਾਲ ਹੋ ਗਏ ਕ੍ਰਾਈਮ ਰਿਪੋਰਟਿੰਗ ਕਰਦਿਆਂ ਨੂੰ।
ਹੂੰ। ਹਾਂਜੀ।
ਸਾਨੂੰ ਵਰਦੀ ਦੇ ਵਿੱਚ ਹੀ ਪਤਾ ਲੱਗ ਜਾਂਦਾ ਵੀ ਕਿਹੜਾ ਜਾਅਲੀ ਹੈ, ਕਿਉਂਕਿ ਅਕਸਰ ਮੈਂ ਨਾ ਕਾਫੀ ਲੰਮੇ ਸਮੇਂ ਤੋਂ ਇਸ ਚੀਜ਼ ਨੂੰ ਪ੍ਰੀਵਿਊ ਕਰ ਰਿਹਾ ਸੀ।
ਹੂੰ।
ਜਦੋਂ ਤੋਂ ਤੁਹਾਨੂੰ ਯਾਦ ਹੋਵੇਗਾ ਕਿ Punjab and Haryana High Court ਨੇ ਜਿਹੜੀਆਂ ਰੈੱਡ ਲਾਈਟ ਸੀਗੀਆਂ ਉਹ ਬੰਦ ਕੀਤੀਆਂ ਸੀ, ਇਲੀਗਲ ਕਰਾਰ ਦਿੱਤੀਆਂ ਸੀ।
ਹੂੰ। ਠੀਕ।
ਕੋਈ SSP ਹੈ ਜਿਹੜਾ, ਉਹ ਆਪਦੇ ਜਿਹੜਾ ਅਧਿਕਾਰਿਤ ਖੇਤਰ ਤੋਂ ਬਾਹਰ ਜਾ ਕੇ, ਜੇ ਫਿਰੋਜ਼ਪੁਰ ਦਾ SSP ਹੈ ਨਾ, ਤੇ ਜੇ ਮੋਗੇ ਜਾਂਦਾ ਤਾਂ ਉਹਨੂੰ ਆਪਦੀ ਲਾਲ ਬੱਤੀ ਲਾਉਣੀ ਪਏਗੀ।
ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ।
ਇਹ ਵੀ ਸੀਗਾ, ਤੁਸੀਂ ਲਾਲ ਬੱਤੀ ਲਾਉਣੀ ਹੈ ਤਾਂ ਤੁਹਾਡਾ ਅਧਿਕਾਰ ਖੇਤਰ ਦੇ ਵਿੱਚ ਲਾ ਸਕਦੇ ਹੋ, ਪੁਲਿਸ ਕਾਰ ਦੇ ਵਿੱਚ ਲਾ ਸਕਦੇ ਹੋ।
ਹੂੰ।
ਜੇਕਰ ਪੁਲਿਸ ਕਾਰ ਕੋਈ ਐਸਕੌਰਟ ਕਰ ਰਹੀ ਹੈ ਤੁਹਾਨੂੰ, ਮਤਲਬ ਕਿ ਐਸਕੌਰਟ ਕਰਦੀ ਗੱਡੀ ਹੁੰਦੀ ਜਿਹੜੀ ਪਿੱਛੇ ਚੱਲਦੀ ਹੈ, ਜਾਂ ਪਾਇਲਟ ਕਰਦੀ ਹੈ, ਪਾਇਲਟ ਵੀ ਇੱਕ ਤੁਸੀਂ ਪਾਇਲਟ ਨਹੀਂ ਕਰ ਸਕਦੇ।
ਹਾਂਜੀ। ਹਾਂਜੀ। ਹਾਂਜੀ।
ਇਹ ਇੱਕ ਬਹੁਤ ਸੀਗਾ, ਪਾਇਲਟ ਬਹੁਤ ਹੀ ਖਾਸ ਜਿਹੜੀਆਂ ਸਿਕਿਉਰਿਟੀ ਪ੍ਰੋਵਾਈਡਡ ਬੰਦੇ ਨੇ, ਪਰਸਨਲ ਹੈ, ਜਿਨ੍ਹਾਂ ਨੂੰ ਇੱਕ ਖਾਸ ਸਿਕਿਉਰਿਟੀ ਮਿਲੀ ਹੁੰਦੀ ਹੈ, ਉਹਨੂੰ ਹੀ ਪਾਇਲਟ ਕੀਤਾ ਜਾ ਸਕਦਾ।
ਹਾਂ। ਠੀਕ ਹੈ ਜੀ।
ਹੁਣ ਮਸਲਾ ਕੀ ਸੀਗਾ ਕਿ ਮੈਂ ਕਈ ਸਮੇਂ ਤੋਂ ਦੇਖ ਰਿਹਾ ਸੀਗਾ ਵੀ ਕਿਸੇ ਜਿਹੜੀ ਮਰਜ਼ੀ ਖੜ ਜਾਓ ਤੇ ਉਹ ਗੱਡੀ ਦੇ ਅੰਦਰ ਜਾਂ ਬਾਹਰ ਜਾਂ ਕਿਤੇ ਲਾਲ ਨੀਲੀਆਂ ਬੱਤੀਆਂ ਚਮਕਦੀਆਂ ਆਉਂਦੀਆਂ ਨੇ, ਠੀਕ ਹੈ, ਤੇ ਆਪਣੇ ਆਪ ਨੂੰ ਹੂਟਰ ਵੀ ਲਾਏ ਹੁੰਦੇ ਆ ਕਈਆਂ ਨੇ।
ਹਾਂਜੀ। ਹਾਂਜੀ। ਹੂੰ।
ਪਰ ਇਹ ਮਸਲਾ ਜਿਹੜਾ ਡਿਫਰੈਂਟ ਇਸ ਤਰ੍ਹਾਂ ਹੋਇਆ ਕਿ ਮੈਂ ਕੱਲ੍ਹ, ਤੁਹਾਨੂੰ ਪਤਾ ਪਰਸੋਂ ਦਿਨ ਸੀਗਾ ਆਪਣਾ ਮੰਗਲਵਾਰ, ਨਹੀਂ ਬੁੱਧਵਾਰ ਨੂੰ, ਬੁੱਧਵਾਰ ਨੂੰ ਜਦੋਂ ਮੈਂ ਚੰਡੀਗੜ੍ਹ ਤੋਂ ਆ ਰਿਹਾ, ਜਦੋਂ ਕਿਸਾਨ ਚੰਡੀਗੜ੍ਹ ਵੱਲ ਨੂੰ ਕੂਚ ਕਰ ਰਹੇ ਸੀਗੇ ਤਾਂ ਅਸੀਂ ਸਾਰੀ ਰਿਪੋਰਟਿੰਗ ਕਰਕੇ ਸ਼ਾਮ ਨੂੰ ਵਾਪਸ ਆ ਰਹੇ ਸੀਗੇ, ਤਾਂ ਥਾਂ ਥਾਂ ਦੇ ਉੱਤੇ ਤੁਹਾਨੂੰ ਪਤਾ ਟ੍ਰੈਫਿਕ ਜਾਮ ਲੱਗਿਆ ਹੋਇਆ ਸੀ, ਥਾਂ ਥਾਂ ਤੇ ਪੁਲਿਸ ਦੇ ਨਾਕੇ ਸੀ, ਤੇ ਇੱਕ ਗੱਡੀ ਬੜੀ ਵਾਹਿਯਾਤ ਤਰੀਕੇ ਦੇ ਨਾਲ ਮੇਰੇ ਪਿਛਲੇ ਪਾਸੇ ਭਵਾਨੀਗੜ੍ਹ ਦਾ ਜਿਹੜਾ ਨਾਭੇ ਵਾਲਾ ਫਲਾਈਓਵਰ ਹੈ ਉੱਥੇ ਮੈਨੂੰ ਹੂਟਰ ਮਾਰਦੀ ਰਹੀ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ। ਬੁੱਧਵਾਰ, ਬੁੱਧਵਾਰ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਠੀਕ। ਠੀਕ ਹੈ ਜੀ।
ਤੇ ਜੈਮ ਘੱਟੋ ਘੱਟ 1 ਕਿਲੋਮੀਟਰ ਦਾ ਲੰਮਾ ਜੈਮ ਸੀਗਾ। ਉਹਨੇ ਇੰਨਾ ਇਰੀਟੇਟ ਕਰਤਾ, ਮੈਂ ਬਾਹਰ ਹੱਥ ਕੱਢ ਕੇ ਉਹਨੂੰ ਕਿਹਾ ਵੀ ਜਿਵੇਂ ਕਹਿੰਦੇ ਵੀ ਖੜ ਜਾ, ਇੰਨਾ ਵੱਡਾ ਜਾਮ ਆ ਯਾਰ, ਐਂ ਕਿਵੇਂ ਨਿਕਲ ਜੂ ਤੇਰੀ ਗੱਡੀ, ਐਂਬੂਲੈਂਸ ਆਏ ਨੀ ਗੀ, ਜੇ ਐਂਬੂਲੈਂਸ ਵੀ ਹੋਏਗੀ ਤਾਂ ਵੀ ਨਹੀਂ ਨਿਕਲ ਸਕਦੀ ਕਿ ਕੋਈ ਵੀ ਤੁਸੀਂ ਫਲਾਈਓਵਰ ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ।
ਜਦੋਂ ਅਸੀਂ ਟਰੱਕ ਯੂਨੀਅਨ ਕੋਲੇ ਆਏ ਨਾ, ਤੇ ਗੱਡੀ ਨੇ ਮੈਨੂੰ ਬੁਰੀ ਤਰ੍ਹਾਂ ਨਾਲ ਕੱਟ ਮਾਰਿਆ।
ਹਾਂਜੀ ਹਾਂਜੀ।
ਮੈਂ ਜਦੋਂ ਕੱਟ ਮਾਰਿਆ, ਮੈਂ ਕਿਹਾ ਯਾਰ ਵੀ ਇਹ ਪੁਲਿਸ ਦੀ ਗੱਡੀ ਤਾਂ ਹੈ ਨਹੀਂ, ਕਿਉਂਕਿ ਇਹਦੇ ਪਿੱਛੇ ਪਾਇਲਟ ਲਿਖਿਆ ਸੀ, ਅੱਗੇ ਬੱਤੀ ਜਗਦੀ ਸੀ।
ਹਾਂਜੀ ਹਾਂਜੀ। ਹਾਂਜੀ।
ਹੁਣ ਇਹ ਅਡਾਪਟ ਕੀ ਕਰਦੇ ਨੇ ਤਰੀਕੇ ਇਹਨਾਂ ਦਾ, ਮੋਡਸ ਆਪਰੈਂਡੀ ਕੀ ਹੁੰਦਾ ਇਹੋ ਜਿਹੇ ਜਿਹੜੇ ਇਨਸਾਨ ਨੇ।
ਹੂੰ।
ਤੁਹਾਨੂੰ ਯਾਦ ਹੋਏਗਾ ਜਦੋਂ ਪਹਿਲਾਂ ਕਾਲੀਆਂ ਸਕੋਰਪੀਓ ਦਿੱਤੀਆਂ ਸੀ ਡਾਲੇ ਵਾਲੀਆਂ ਪੁਲਿਸ ਨੂੰ, ਉਦੋਂ ਇਸੇ ਤਰ੍ਹਾਂ ਕਈ ਲੋਕਾਂ ਨੇ ਉਦੋਂ ਨਕਲੀ ਪਾਇਲਟਸ ਬਣਾਈਆਂ ਸੀ, ਕਾਲੇ ਰੰਗ ਦੀ ਸਕਾਰਪੀਓ ਲੈ ਲਈ, ਡਾਲੇ ਵਾਲੀ ਲੈ ਲਈ, ਉੱਤੇ ਬੱਤੀ ਲਾ ਲਈ, ਉਸੇ ਤਰ੍ਹਾਂ ਕਰ ਲਈਆਂ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ।
ਇਵਨ ਕਿ ਕਈ ਜਿਹੜੇ ਸੋ ਕਾਲਡ ਆਪਣੇ ਆਪ ਨੂੰ ਸਿਆਸੀ ਲੀਡਰ ਕਹਾਉਂਦੇ ਆ ਨਾ, ਉਹਨਾਂ ਨੇ ਨਕਲੀ ਜੈਮਰ ਗੱਡੀਆਂ ਵੀ ਬਣਾਈਆਂ ਹੋਈਆਂ ਸੀ, ਵੀ ਪਿਛਲੇ ਪਾਸੇ ਵੀ ਪੁਲਿਸ ਨੂੰ ਇਹ ਲੱਗੇ ਦੂਰ ਵਾਲਿਆਂ ਨੂੰ ਵੀ ਇਹਨੂੰ ਜੈਮਰ ਗੱਡੀ ਪ੍ਰੋਵਾਈਡ ਕੀਤੀ ਵੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਲੈ ਲੈਂਦੇ ਜੀ, ਆਹ ਤੁਹਾਡੀਆਂ ਪਾਣੀ ਵਾਲੀਆਂ ਮਗਰ ਪਾਈਪਾਂ ਲਾ ਲੈਂਦੇ, ਉੱਤੇ ਕੋਈ ਝੰਡਾ ਜਿਹਾ ਉਹ ਗੱਡ ਲੈਂਦੇ ਤੇ ਪਿਛਲੇ ਪਾਸੇ ਟੇਢੀਆਂ ਜਿਹੀਆਂ ਕਰ ਲੈਂਦੇ।
ਹਾਂਜੀ।
ਉਦੋਂ ਜੈਮਰ ਇਸ ਤਰ੍ਹਾਂ ਦੇ ਹੁੰਦੇ ਸੀ ਜਿਵੇਂ ਬਾਦਲ ਸਾਹਿਬ ਦੀਆਂ ਗੱਡੀਆਂ ਨਾਲ ਤੁਸੀਂ ਪਹਿਲਾਂ ਦੇਖੇ ਆ।
ਹਾਂਜੀ। ਠੀਕ ਹੈ ਜੀ।
ਹੁਣ ਤਾਂ ਛੱਤ ਦੇ ਉੱਤੇ ਗਿੱਠ ਗਿੱਠ ਦੀਆਂ ਐਂਟੀਨੇ ਵਾਲੇ ਆ ਗਏ ਨਾ, ਉਦੋਂ 5-6 ਫੁੱਟ ਦਾ ਐਂਟੀਨਾ ਪਿਛਲੇ ਪਾਸੇ ਲੱਗਦਾ ਹੁੰਦਾ ਸੀ, ਉਹ ਵੀ ਸੀਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਉਹ ਵੀ ਮੈਂ ਇੱਕ ਟਾਈਮ ਇਹ ਖਬਰ ਕੀਤੀ ਸੀ ਅੱਜ ਤੋਂ ਕੋਈ 8-9 ਸਾਲ ਪਹਿਲਾਂ, ਠੀਕ ਹੈ।
ਹਾਂਜੀ।
ਉਦੋਂ ਇੰਨਾ ਸੋਸ਼ਲ ਮੀਡੀਆ ਐਕਟਿਵ ਨਹੀਂ ਹੁੰਦਾ ਸੀ, ਚੈਨਲ ਸੀਗੇ। ਤੇ ਹੁਣ ਇਹ ਮਾਮਲਾ ਜਦੋਂ ਹੋਇਆ, ਜਦੋਂ ਗੱਡੀ ਨੇ ਮੈਨੂੰ ਕੱਟ ਮਾਰਿਆ ਤੇ ਪਿੱਛੇ ਇੱਕ ਹੋਰ ਗੱਡੀ ਸੀ, ਠੀਕ ਹੈ, ਉਹਦੇ ਵਿੱਚ ਵੀ ਇੱਕ ਲੇਡੀ ਬੈਠੀ, ਇੱਕ ਬੰਦਾ ਗੱਡੀ ਚਲਾ ਰਿਹਾ ਸੀਗਾ, ਮਗਰ ਉਹੀ ਖਾਕੀ ਵਰਦੀ ਦੇ ਵਿੱਚ ਬੰਦਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਮੈਂ ਜੀ ਫਿਰ ਗੱਡੀ ਆਪਦੀ ਇਹਨੂੰ ਫੋਲੋ ਕੀਤਾ ਤੇ ਮੇਰੇ ਨਾਲ ਸੱਜਣ ਮਿੱਤਰ ਸੀ, ਮੈਂ ਕਿਹਾ ਯਾਰ ਵੀਡੀਓ ਬਣਾਓ।
ਠੀਕ। ਠੀਕ ਹੈ ਜੀ।
ਅਸੀਂ ਵੀਡੀਓ ਬਣਾਉਂਦੇ ਗਏ ਤੇ ਚੱਲਦੇ ਰਹੇ। ਜਦੋਂ ਅਸੀਂ ਭਵਾਨੀਗੜ੍ਹ ਦੇ ਜਦੋਂ ਕ੍ਰਾਸ ਕੀਤਾ ਤੇ ਗੱਡੀ ਦੀ ਇਹਦੀ ਸਪੀਡ ਹੋਣੀ ਤਕਰੀਬਨ 130 ਤੋਂ 140 ਦੇ ਦਰਮਿਆਨ, ਠੀਕ ਹੈ।
ਹਾਂ, ਬਿਲਕੁਲ ਜੀ, ਬਿਲਕੁਲ, ਇਹ ਦੇਖਿਆ ਜੀ ਅਸੀਂ ਤਸਵੀਰਾਂ।
ਮੈਂ ਓਵਰਟੇਕ ਇਹਨੂੰ ਮਗਰਲੀ ਗੱਡੀ ਕਿਉਂਕਿ ਪਿਛਲੇ ਪਾਸੇ ਸੀਗੀ, ਉਹਨੂੰ ਤਾਂ ਆਪਾਂ ਕਹਿ ਨਹੀਂ ਸੀ ਸਕਦੇ ਕੁਛ, ਕਿਉਂਕਿ ਉਹਦੇ ਵਿੱਚ ਤਾਂ ਕੋਈ ਉਹ ਪਿੱਛੇ ਫਾਲੋ ਕਰ ਰਹੀ ਸੀ।
ਓਕੇ ਜੀ।
ਅਗਲੀ ਗੱਡੀ ਦੀ ਮੈਂ ਵੀਡੀਓ ਬਣਾ ਰਿਹਾ ਸੀ ਤੇ ਜਦੋਂ ਅਸੀਂ ਭਵਾਨੀਗੜ੍ਹ ਲੰਘੇ ਤੇ ਇਹਨਾਂ ਨੇ ਮੇਰੇ ਗੱਡੇ ਅੱਗੀ ਲਾ ਕੇ ਜਦੋਂ ਦੇਖਿਆ ਵੀ ਇੱਥੇ ਇਹ ਗੱਡੀ ਨਿਕਲ ਨਹੀਂ ਸਕਦੀ ਗੀ, ਤੇ ਇਹਨਾਂ ਨੇ ਮੈਨੂੰ ਇਸ ਢੰਗ ਨਾਲ ਰੋਕਿਆ ਤੇ ਮੇਰੇ ਆਲੇ ਦੁਆਲੇ ਇਸ ਤਰ੍ਹਾਂ ਉਤਰੇ ਇਹ ਜਿਵੇਂ ਰੀਅਲ ਕਮਾਂਡੋ ਹੁੰਦੇ ਆ ਪੁਲਿਸ ਦੇ।
ਹੂੰ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਮੇਰੀ ਗੱਡੀ ਘੇਰ ਲਈ, ਮੇਰੇ ਸ਼ੀਸ਼ੇ ਭੰਨਣੇ ਸ਼ੁਰੂ ਕਰਤੇ ਥਾੜ ਥਾੜ ਕਰਕੇ।
ਹਾਂਜੀ। ਓਕੇ। ਠੀਕ ਹੈ ਜੀ।
ਮੈਂ ਡਾਊਨ ਕੀਤੀ। ਇੱਕ ਮੁੰਡਾ ਜਿਹੜਾ ਤੁਸੀਂ ਦੇਖਦੇ ਹੋ ਮੇਰਾ, ਉਹ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ, ਤੂੰ ਕਹਿੰਦਾ ਵੀਡੀਓ ਕਿਉਂ ਬਣਾ ਰਿਹਾ?
ਹਾਂਜੀ ਹਾਂਜੀ।
ਮੈਂ ਕਿਹਾ ਪਹਿਲਾਂ ਇਹ ਦੱਸੋ ਤੁਸੀਂ ਪਾਇਲਟ ਕਿਹਨੂੰ ਕਰ ਰਹੇ ਹੋ, ਠੀਕ ਹੈ, ਕਿਉਂਕਿ ਬਿਲਕੁਲ ਪੁਲਿਸ ਅੰਦਾਜ਼ ਦੇ ਵਿੱਚ ਸੀਗੇ ਗੱਲਬਾਤ ਕਰਨ ਤੋਂ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਉਹ ਤੁਹਾਨੂੰ ਪਤਾ ਜਦੋਂ ਉਹਨੇ ਅੱਗੇ ਖੜਾ ਹੋਰ ਖੜਾ, ਮੈਂ ਇੰਨੇ ਵਰਦੀਆਂ ਹੀ ਪਛਾਣ ਲਈ, ਇਹ ਤਾਂ ਵਰਦੀਆਂ ਨਕਲੀ ਨੇ, ਠੀਕ ਹੈ।
ਹਾਂਜੀ ਹਾਂਜੀ।
ਮੈਂ ਕਿਹਾ ਯਾਰ ਗੱਲ ਸੁਣੋ, ਮੈਂ ਐਕਰੀਡੇਟਡ ਪੱਤਰਕਾਰ ਹਾਂ, ਮੈਂ ਤੁਹਾਡੀ ਵੀਡੀਓ ਬਣਾ ਸਕਦਾ, ਤੁਸੀਂ ਇਲੀਗਲ ਤਰੀਕੇ ਨਾਲ ਪਾਇਲਟ ਕਰ ਰਹੇ ਹੋ, ਰੈਸ਼ ਡਰਾਈਵਿੰਗ ਕਰ ਰਹੇ ਹੋ, ਮੇਰਾ ਅਧਿਕਾਰ ਹੈ, ਤੁਸੀਂ ਮੈਨੂੰ ਰੋਕ ਨਹੀਂ ਸਕਦੇ।
ਹਾਂਜੀ। ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੂੰ ਕਹਿੰਦੇ ਗੱਡੀ ਦੀ ਤਲਾਸ਼ੀ ਦੇ, ਮੈਂ ਕਿਹਾ ਗੱਡੀ ਪਾਸੇ ਲਾ, ਤਲਾਸ਼ੀ ਦੇ। ਮੈਂ ਕਿਹਾ ਯਾਰ ਵੀ ਇਹ ਚੱਕਰ ਕੀ ਹੈ? ਮੈਂ ਬਾਏ ਦਾ ਟਾਈਮ ਗੱਡੀ ਪਾਸੇ ਲਾ ਲਈ, ਜੋ ਪਾਸੇ ਲਾਈ ਤੇ ਇਹ ਵੀ ਸਮਝ ਗਏ ਕਿ ਬੰਦਾ ਤਾਂ ਇਹ ਵੀ ਅੜਬੀ ਹੈ ਤੇ ਇਹਦਾ ਹੁਣ ਕੰਮ ਗਲਤ ਹੋਊਗਾ, ਤੇ ਇਹਨਾਂ ਨੇ ਜੀ ਉੱਥੋਂ ਗੱਡੀਆਂ ਭਜਾ ਲਈਆਂ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਜਦੋਂ ਮੈਂ ਪਾਸੇ ਲਾਈ ਗੱਡੀ ਤੇ ਮੇਰੇ ਸੱਜਣ ਮਿੱਤਰ ਜਿਹੜੇ ਚੰਡੀਗੜ੍ਹੋਂ ਕੋਈ ਪਿੱਛੇ ਆ ਰਹੇ ਸੀ, ਤੁਹਾਨੂੰ ਪਤਾ ਮੇਰਾ ਜਾਣ ਪਛਾਣ ਤਾਂ ਗੁਰੂ ਮਹਾਰਾਜ ਦੀ ਕਿਰਪਾ, ਉਹਦੀ ਦੋ ਤਿੰਨ ਗੱਡੀਆਂ ਖੜ ਗਈਆਂ।
ਠੀਕ ਹੈ ਜੀ। ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਜਦੋਂ ਉਹਨਾਂ ਨੇ ਗੱਡੀਆਂ ਦੇਖੀਆਂ ਵੀ ਇਹ ਤਾਂ ਬੰਦੇ ਬੜੇ ਇਕੱਠੇ ਹੋ ਗਏ, ਤਾਂ ਕਲੇਸ਼ ਪਊਗਾ, ਤੇ ਜੀ ਉਹ ਉੱਥੋਂ ਭੱਜ ਗਏ।
ਠੀਕ ਹੈ ਜੀ।
ਭੱਜੇ ਇਸ ਤਰੀਕੇ ਦੇ ਨਾਲ ਵੀ ਤੁਸੀਂ ਗੱਲ ਹੀ ਛੱਡ ਦਿਓ। ਮੈਂ ਹੈਰਾਨ ਹਾਂ ਕਿ ਮੋਹਾਲੀ ਤੋਂ ਇਹ ਗੱਡੀ ਨਿਕਲਦੀ ਹੈ, ਇੰਨੇ ਨਾਕੇ ਪਾਸ ਕਰਦੀਆਂ, ਦੋ ਗੱਡੀਆਂ ਨੇ, ਰਫ ਡਰਾਈਵਿੰਗ ਹੈ, ਪੁਲਿਸ ਦੇ ਸੀਨੀਅਰ ਅਧਿਕਾਰੀ ਸੜਕਾਂ ਤੇ ਖੜੇ ਤੇ ਹੂਟਰ ਮਾਰਦੇ ਨੇ ਅੰਦਰ, ਇੰਨੇ ਨੀਲੀ ਲਾਲ ਬੱਤੀ ਲੱਗੀ ਹੋਈ ਹੈ, ਤੁਸੀਂ ਵੀਡੀਓ 'ਚ ਦੇਖ ਰਹੇ ਹੋ,
ਠੀਕ। ਠੀਕ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ, ਜਦੋਂ ਜਦੋਂ ਕਿ ਸਾਰੇ ਚੱਪੇ ਚੱਪੇ ਤੇ ਉੱਥੇ ਸਿਕਿਉਰਿਟੀ ਸੀ, ਕਿਉਂਕਿ ਕਿਸਾਨਾਂ ਨੂੰ ਰੋਕਣ ਵਾਸਤੇ।
ਸਿਕਿਉਰਿਟੀ ਖੜੀ ਹੈ।
ਬਿਲਕੁਲ ਜੀ, ਹਾਂਜੀ।
ਹੁਣ ਹੈਰਾਨੀ ਫੇਰ ਜੀ ਆਉਂਦੇ ਆ ਬਠਿੰਡੇ ਦੇ ਬਾਹਰ ਭੁੱਚੋ ਮੰਡੀ ਇੱਕ ਸਾਡੇ ਇੱਥੇ, ਉੱਥੇ ਫੈਕਟਰੀ ਆਊਟਲੈਟ ਨੇ, ਆਹ ਤੁਹਾਡੇ ਫਾਸਟ ਫੂਡ ਦੇ ਰੈਸਟੋਰੈਂਟਸ ਹੈਗੇ ਆ, ਉੱਥੇ ਪਾਰਕਿੰਗ ਦੇ ਵਿੱਚ ਇਹਨਾਂ ਨੇ ਗੱਡੀ ਰੋਕ ਕੇ ਤਕਰੀਬਨ 20-25 ਮਿੰਟ ਉੱਥੇ ਰੁਕੇ ਨੇ।
ਠੀਕ ਠੀਕ ਹੈ ਜੀ। ਹਾਂਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਇਹਨਾਂ ਨੇ ਆਪਦੇ ਕੱਪੜੇ ਬਦਲੇ ਨੇ, ਨਾਲ ਇੱਕ ਲੇਡੀ ਵੀ ਸੀ, ਦੋਨੇ ਗੱਡੀਆਂ।
ਠੀਕ ਹੈ ਜੀ।
ਜਦੋਂ ਮੈਂ ਕੁਦਰਤੀ ਇਹਨਾਂ ਦੀ ਮਾੜੀ ਕਿਸਮਤ ਲੈ ਲਓ, ਉਹ ਮੈਂ ਉੱਥੇ ਖੜ ਗਿਆ।
ਹੂੰ।
ਮੈਂ ਕਿਹਾ ਯਾਰ ਖਾਣ ਨੂੰ ਕੁਛ ਲੈ ਲਈਏ ਬੱਚਿਆਂ ਲਈ।
ਠੀਕ। ਹਾਂਜੀ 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 ਹਾਂਜੀ।
ਇਹਨਾਂ ਨੇ ਮੈਨੂੰ ਦੇਖ ਕੇ ਕਹਿੰਦੇ ਵੀ ਇਹ ਤਾਂ ਮਗਰ ਫੇਰ ਆ ਗਏ, ਇਹਨਾਂ ਨੇ ਗੱਡੀਆਂ ਫੇਰ ਭਜਾ ਲਈਆਂ।
ਹਾਂਜੀ ਹਾਂਜੀ।
ਮੇਰਾ ਸ਼ੱਕ ਜਦੋਂ ਉਹਨਾਂ ਬੱਚਿਆਂ ਨੂੰ, ਮੈਂ ਕਿਹਾ ਯਾਰ ਇਹ ਕਿੰਨੇ ਬੰਦੇ ਸੀ? ਉਹ ਕਹਿੰਦੇ ਅੰਕਲ ਇਹਨਾਂ ਨੇ ਇੱਥੇ ਕੱਪੜੇ ਵੀ ਬਦਲੇ ਆ, ਆਪਦੀਆਂ ਵਰਦੀਆਂ ਲਾਹ ਕੇ ਤੇ ਸਿੰਪਲ ਕੱਪੜਿਆਂ 'ਚ ਹੋ ਗਏ।
ਹਾਂਜੀ। ਠੀਕ। ਠੀਕ ਹੈ ਜੀ।
ਉਹ ਮੇਰਾ ਦਿਮਾਗ ਫਿਰ ਟੋਟਲੀ ਜਿਹੜਾ ਉਹਨੂੰ ਘੁੰਮ ਗਿਆ। ਫਿਰ ਮੈਂ ਗੱਡੀ ਦੀ ਪੜਤਾਲ ਕਰਾਈ, ਗੱਡੀ ਇੱਕ ਚੰਡੀਗੜ੍ਹ ਦੇ ਬਰੋਡਮੈਨ ਕੰਪਨੀ ਦੀ ਹੈ।
ਹਾਂਜੀ। ਓਕੇ।
ਫਿਰ ਅੱਜ ਮੈਂ ਹੋਰ ਚੀਜ਼ਾਂ ਕਢਾ ਲਈਆਂ।
ਹਾਂਜੀ।
ਇਹ ਗੱਡੀ ਦੇ ਘੱਟੋ ਘੱਟ ਇੱਕ ਦਰਜਨ ਦੇ ਕਰੀਬ ਹਾਈ ਸਪੀਡ ਦੇ ਚਲਾਨ ਹੋਏ ਵੇ ਆ।
ਓਕੇ, ਠੀਕ ਹੈ ਜੀ।
101 ਜਿਹੜਾ ਚਲਾਨ ਹੈ 132 ਕਿਲੋਮੀਟਰ ਦੀ ਸਪੀਡ ਤੇ ਹੋਇਆ ਹੋਇਆ।
ਓਕੇ ਜੀ।
ਇਹਦਾ ਮਤਲਬ ਇਹ ਗੱਡੀ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ ਇਹ ਘੁੰਮਦੀ ਹੈ, ਪਾਇਲਟ ਉੱਤੇ ਲਿਖਿਆ ਹੋਇਆ।
ਹਾਂਜੀ। ਠੀਕ ਹੈ ਜੀ। ਠੀਕ ਹੈ। ਹਾਂਜੀ।
ਮੋਹਾਲੀ ਦੇ ਵਿੱਚੋਂ ਮੈਨੂੰ ਬੜੇ ਸੱਜਣਾ ਮਿੱਤਰਾਂ ਦੇ ਫੋਨ ਆ ਗਏ, ਕਹਿੰਦੇ ਜੀ ਇਹ ਤਾਂ ਇੱਥੇ ਗਦਰ ਬਹੁਤ ਪਾਉਂਦੇ ਨੇ, ਗੰਦ ਬੜਾ ਪਾਉਂਦੇ ਨੇ।
ਹਾਂਜੀ ਹਾਂਜੀ।
ਐਂਡ ਸਭ ਤੋਂ ਵੱਡੀ ਗੱਲ ਆ, ਮੋਹਾਲੀ ਦੇ ਵਿੱਚ ਪਰਸੋਂ ਹੀ 3 ਨੌਜਵਾਨ ਪੁਲਿਸ ਨੇ ਰਾਉਂਡ ਅਪ ਕੀਤੇ ਨੇ, ਜਿਹੜੇ ਕਹਿੰਦੇ ਜੀ ਅਸੀਂ ਇੱਕ ਵਰਡ ਯੂਜ਼ ਕਰਨ ਲੱਗ ਪਏ ਇਹ ਪੁਲਿਸ ਨੂੰ ਦੇਖ ਕੇ PSO। ਹੁਣ PSO ਹੁੰਦਾ ਪਰਸਨਲ ਸਿਕਿਉਰਿਟੀ ਅਫਸਰ, ਵੀ ਜਿਹੜਾ ਕੋਈ ਵੀ ਪੁਲਿਸ ਅਧਿਕਾਰੀ ਤੁਹਾਡੇ ਨਾਲ ਲੱਗਦਾ ਉਹਨੂੰ ਪਰਸਨਲ PSO ਕਹਿ ਦਿੰਦੇ ਨੇ।
ਹਾਂਜੀ। ਹਾਂਜੀ ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ।
ਹੁਣ ਇਹ ਜਿਹੜੇ ਪ੍ਰਾਈਵੇਟ ਬਾਊਂਸਰ ਹੈ ਵੀ ਆਪਣੇ ਨੂੰ PSO ਕਹਾਉਣ ਲੱਗ ਪਏ।
ਠੀਕ ਹੈ ਜੀ।
ਵਰਦੀਆਂ ਵੀ ਪੁਲਿਸ ਵਰਗੀਆਂ, ਵਰਦੀਆਂ ਵੀ ਕਮਾਂਡੋ ਵਰਗੀਆਂ, ਗੱਡੀਆਂ ਵੀ ਤੁਸੀਂ ਪੁਲਿਸ ਵਰਗੀਆਂ ਬਣਾਈ ਜਾਂਦੇ ਹੋ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹਦਾ ਮਤਲਬ ਕੋਈ ਗੈਰ ਕਾਨੂੰਨੀ ਕੰਮ ਚੱਲ ਰਿਹਾ ਜਿਹਦੇ ਉੱਤੇ ਪੁਲਿਸ ਦੀ ਨਿਗਰਾਨੀ ਨਹੀਂ।
ਠੀਕ ਹੈ ਜੀ।
ਠੀਕ ਹੈ, ਜਦੋਂ ਕੋਲ ਦੀ ਗੱਡੀਆਂ ਤੁਸੀਂ ਪਾਇਲਟ ਗੱਡੀ ਹੈ, ਹੂਟਰ ਤੁਸੀਂ ਲਾ ਨਹੀਂ ਸਕਦੇ, ਨਾਲ ਦੀ ਬੱਤੀ ਤੁਸੀਂ ਲਾ ਨਹੀਂ ਸਕਦੇ, ਤੇ ਪੁਲਿਸ ਕਰਦੀ ਕੀ ਹੈ?
ਹਾਂਜੀ। ਹੂੰ। ਠੀਕ ਹੈ ਜੀ।
ਇੱਕ ਨਕਲੀ ਪੁਲਿਸ ਜਿਹੜੀ ਆ, ਇਹ ਇਕੱਲੀ ਇੱਕ ਗੱਡੀ ਨਹੀਂ, ਗੱਡੀਆਂ ਹੋਰ ਵੀ ਬਹੁਤ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਤੁਸੀਂ ਕਿਤੇ ਟੋਲ ਪਲਾਜ਼ੇ ਤੇ ਖੜੇ ਹੋ, ਤੁਹਾਡੇ ਨੇੜੇ ਹੀ ਪੈਂਦਾ ਟੋਲ ਪਲਾਜ਼ਾ, ਤੁਸੀਂ ਖੜੇ ਹੋ, ਤੁਹਾਨੂੰ ਕਿੰਨੀਆਂ ਹੀ ਗੱਡੀਆਂ, ਤੁਸੀਂ ਵੀਡੀਓ ਔਨ ਕਰ ਰਹੇ ਹੋ, ਤੁਹਾਨੂੰ ਕਿੰਨੀਆਂ ਹੀ ਗੱਡੀਆਂ ਲੰਘ ਜਾਣਗੀਆਂ ਜਿਹੜੀਆਂ ਨਕਲੀ VIP ਨੇ।
ਹਾਂ। ਹਾਂਜੀ। ਠੀਕ ਹੈ ਜੀ।
ਨਾਲ ਨੀਲੀ ਬੱਤੀ ਲੱਗੀ ਆ, ਨਾਲ ਇੱਕ ਉਹੀ ਇਹੋ ਜਿਹਾ ਖਾਕੀ ਵਰਦੀ ਵਾਲਾ ਬੰਦਾ ਬਿਠਾਇਆ ਹੁੰਦਾ ਜਿਹੜਾ ਪੁਲਿਸ ਵਾਲਾ ਲੱਗੇ। ਮੈਂ ਹੈਰਾਨ ਆ ਵੀ ਠੱਗੀਆਂ ਚੋਰੀਆਂ ਪਤਾ ਨਹੀਂ ਹੋਰ ਕੀ ਕਰਦੇ ਹੋਣਗੇ, ਟੋਲ ਪਲਾਜ਼ੇ ਦੀ ਵੀ ਚੋਰੀ ਕਰਦੇ ਆ, ਟੋਲ ਟੈਕਸ ਦੀ ਵੀ।
ਠੀਕ ਹੈ ਜੀ। ਹਾਂਜੀ ਹਾਂਜੀ।
ਪਲੱਸ ਇਹ ਵੱਡੀ ਗੱਲ ਇਹ ਆ ਵੀ ਇਹ ਟਰਾਂਸਪੋਰਟ ਕੀ ਕਰਦੇ ਆ, ਇਹ ਇੱਕ ਸ਼ੱਕ ਦਾ ਵਿਸ਼ਾ ਹੈ ਇੱਕ ਪਾਸੇ ਦਾ ਪੰਜਾਬ ਦੇ ਵਿੱਚ।
ਓਕੇ, ਠੀਕ ਹੈ ਜੀ। ਹਾਂ, ਬਿਲਕੁਲ ਜੀ। ਹਾਂ, ਬਿਲਕੁਲ ਜੀ, ਬਿਲਕੁਲ। ਵੀ ਇਹਨਾਂ ਲੋਕਾਂ ਦਾ ਮਕਸਦ ਕੀ ਹੈ ਅਸਲ ਰੂਪ 'ਚ ਮਕਸਦ?
ਦੇਖੋ ਮਕਸਦ ਕੀ ਆ, ਮਕਸਦ ਕੀ ਆ? ਦੇਖੋ ਏਡੀ ਵੱਡੀ ਤਾਂ ਹੈ ਨਹੀਂ ਵੀ ਇਹਨਾਂ ਕੋਈ ਐਡਾ ਵੱਡਾ ਖਤਰਾ। ਹੁਣ ਕਾਰਨ ਕੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਤੁਸੀਂ ਤਾਂ ਚਲੋ ਨਵੇਂ ਆਏ ਹੋਗੇ ਜਰਨਲਿਜ਼ਮ ਦੇ ਵਿੱਚ, ਪੰਜਾਬ ਦੇ ਵਿੱਚ ਅੱਜ ਦਾ ਨਹੀਂ ਬਹੁਤ ਸਮਾਂ ਪਹਿਲਾਂ ਤੋਂ ਬੜੇ ਮਾਰੂ ਵੱਡੇ ਹਥਿਆਰ, ਮਹਿੰਗੇ ਹਥਿਆਰ, ਠੀਕ ਹੈ ਜੀ, ਉਹ ਆਉਂਦੇ ਨੇ, ਉਹ ਕਿਹੜੀਆਂ ਗੱਡੀਆਂ 'ਚ ਆਏ?
ਹਾਂ। ਹਾਂਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਹੂੰ। ਹੂੰ।
ਠੀਕ ਹੈ, ਇਹ ਗੱਡੀਆਂ ਫਿਰ ਤੁਸੀਂ ਸਿਆਣੇ ਵੀ ਅਕਾਲੀ ਦਲ ਦੀ ਸਰਕਾਰ ਵੇਲੇ ਬੜੀ ਚਰਚਾ ਸੀਗੀ ਕਿ ਲਾਲ ਬੱਤੀਆਂ ਵਾਲੀਆਂ ਗੱਡੀਆਂ ਦੇ ਵਿੱਚ ਸਮਗਲਿੰਗ ਹੁੰਦੀ ਹੈ, ਐਂਬੂਲੈਂਸਾਂ ਦੇ ਵਿੱਚ ਸਮਗਲਿੰਗ ਹੁੰਦੀ ਹੈ।
ਹਾਂ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ।
ਇਹਦਾ ਮਤਲਬ ਕੀ ਹੈ ਕਿ ਅਸੀਂ ਅੱਖਾਂ ਮੀਚੀਆਂ ਹੋਈਆਂ ਨੇ, ਬਿਨਾਂ ਗੱਲ ਤੋਂ ਪੁਲਿਸ ਲੋਕਾਂ ਦੇ ਦਬਕੇ ਮਾਰੀ ਜਾਂਦੀ ਹੈ।
ਹੂੰ।
ਇੱਕ ਜਿਹੜੀ ਪੁਲਿਸ 2 ਗ੍ਰਾਮ 3 ਗ੍ਰਾਮ ਦੀ ਪੁੜੀ 1 ਕਿਲੋ ਤੋਂ ਕਿੱਥੋਂ ਬਣਦੀ ਹੈ? ਤੁਸੀਂ ਉਹ ਫੜੋ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ, 2 ਗ੍ਰਾਮ ਵਾਲੇ ਤਾਂ ਫੜਦੇ, 1 ਕਿਲੋ ਕੌਣ ਲੈ ਕੇ ਆਇਆ, ਤੁਸੀਂ ਉਹ ਤਾਂ ਫੜਦੇ ਨਹੀਂ।
ਠੀਕ ਹੈ, ਠੀਕ ਹੈ ਜੀ, ਹਾਂਜੀ ਹਾਂਜੀ।
ਇਹ ਇਹੋ ਜਿਹੀਆਂ ਗੱਡੀਆਂ ਦੇ ਵਿੱਚ ਇਹ ਕੁੱਤੇ ਕੰਮ ਹੁੰਦੇ ਨੇ ਭੁੱਲਰ ਸਾਹਿਬ।
ਠੀਕ ਹੈ ਜੀ, ਹਾਂਜੀ ਹਾਂਜੀ।
ਇਹਦੇ ਉੱਤੇ ਚਲੋ ਅਸੀਂ ਪੱਤਰਕਾਰ ਹਾਂ, ਜੁਰਤ ਸੀ, ਆਮ ਬੰਦੇ ਦੀ ਤਾਂ ਇੰਨੀ ਜੁਰਤ ਹੀ ਨਹੀਂ ਜੀ ਵੀ ਪੰਗਾ ਲੈ ਲੇ।
ਹਾਂ ਬਿਲਕੁਲ ਜੀ, ਬਿਲਕੁਲ, ਹਾਂਜੀ।
ਠੀਕ ਹੈ, ਮੈਂ ਦੱਸੋ ਵੀ ਪੰਜਾਬ ਦੇ ਵਿੱਚ ਕਿੰਨੇ ਕੁ ਪੱਤਰਕਾਰ ਆ ਵਿਚਾਰੇ ਜਿਹੜੇ ਐਂ ਜੁਰਤ ਦਿਖਾ ਲੈਣਗੇ ਵੀ ਕਿਸੇ ਨਾਲ ਐਂ ਚੱਲਦੇ ਹੋਏ ਇੰਨੇ ਬੰਦਿਆਂ ਨਾਲ ਪੰਗਾ ਲੈ ਲੈਣਗੇ।
ਹਾਂਜੀ। ਨਹੀਂ, ਬਿਲਕੁਲ ਜੀ। ਹਾਂਜੀ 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 ਹਾਂਜੀ।
ਠੀਕ ਹੈ, ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਡੇ ਜ਼ਰੀਏ ਕਿ ਪੰਜਾਬ ਦੇ DGP ਸਾਹਿਬ ਨੂੰ ਇਹਦੀ ਜਿਹੜਾ ਹੈ ਖਬਰ ਦਾ ਅਸਰ ਕਰਦੇ ਹੋਏ ਇਹੋ ਜਿਹੀਆਂ ਗੱਡੀਆਂ ਨੂੰ ਤੁਰੰਤ ਫੜ ਕੇ ਅੰਦਰ ਕੀਤੀਆਂ ਜਾਣ, ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਧੰਦਾ ਕੀ ਕਰਦੇ ਨੇ।
ਹਾਂਜੀ।
ਜੀ ਹਾਂਜੀ।
ਠੀਕ ਹੈ ਜੀ। ਜੀ, ਇਹ ਪੁਲਿਸ ਦਾ ਅਕਸ ਤੋਂ ਪੁਲਿਸ ਦੇ ਅਕਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਪੁਲਿਸ ਦੇ ਅਕਸ ਨੂੰ ਵੀ ਢਾਹ ਲੱਗ ਰਹੀ ਜੇ ਇਸ ਤਰ੍ਹਾਂ ਕਹਿ ਸਕਦੇ, ਜਿੱਥੇ ਆਮ ਲੋਕਾਂ ਦਾ ਤੁਸੀਂ ਕਹਿ ਰਹੇ ਵੀ ਇਹਨਾਂ ਲੋਕਾਂ ਦਾ ਜੋ ਵੀ ਹੈਗਾ ਮਨਸ਼ਾ ਕੀ ਹੋ ਸਕਦੀ ਹੈ, ਕੋਈ ਹਥਿਆਰ ਨਸ਼ਾ ਹੋ ਸਕਦਾ, ਫਿਰ ਪੁਲਿਸ ਦਾ ਅਕਸ ਵੀ ਖਰਾਬ ਹੁੰਦਾ ਇਸ ਚੀਜ਼ ਨਾਲ।
ਦੇਖੋ ਭੁੱਲਰ ਸਾਹਿਬ, ਤੁਹਾਨੂੰ ਇੱਕ ਚੀਜ਼ ਦਾ, ਨਾਕਿਆਂ ਦੇ ਤਾਂ ਵਿਚਾਰੇ AS ਸਿਪਾਹੀ ਤੋਂ ਲੈ ਕੇ ਤੇ ASI ਖੜੇ ਹੁੰਦੇ ਨੇ।
ਹਾਂ ਬਿਲਕੁਲ ਜੀ, ਹਾਂ ਬਿਲਕੁਲ ਜੀ, ਬਿਲਕੁਲ।
ਠੀਕ ਹੈ, ਉਹਨਾਂ ਦੀ ਵਿਚਾਰਿਆਂ ਦੀ ਦੇਖੋ ਜੁਰਤ ਹੀ ਵੱਡੇ ਪੁਲਿਸ ਅਫਸਰਾਂ ਨੇ ਖਤਮ ਕਰਤੀ ਵੀ ਇਹੋ ਜਿਹੀਆਂ ਗੱਡੀਆਂ ਨੂੰ ਰੋਕ ਸਕਣ।
ਠੀਕ। ਹਾਂਜੀ ਹਾਂਜੀ।
ਜੇ ਉਹ ਰੋਕਦੇ ਨਾ ਇਹੋ ਜਿਹੀਆਂ ਗੱਡੀਆਂ ਨੂੰ ਤਾਂ ਨਾਲ ਦੀ ਨਾਲ ਵੱਡੇ ਅਫਸਰ ਨੂੰ ਫੋਨ ਲਾ ਦਿੰਦੇ। ਤੇ ਮੈਂ ਇੱਕ ਬੜੇ ਦੁੱਖ ਨਾਲ ਇਹ ਕਹਿਣਾ ਪੈਂਦਾ ਕਿ ਨਾਕਿਆਂ ਦੇ ਉੱਤੇ ਖੜੀ ਪੁਲਿਸ ਨੂੰ ਵੱਡੇ ਅਫਸਰ ਐਡੀਆਂ ਗੰਦੀਆਂ ਗਾਲਾਂ ਕੱਢਦੇ ਨੇ ਵੀ ਤੇਰੀ ਜੁਰਤ ਕਿਵੇਂ ਹੋ ਗਈ ਹੈ ਗੱਡੀ ਨੂੰ ਰੋਕਣ ਦੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ, ਹਾਂਜੀ ਹਾਂਜੀ।
ਵੀ ਤੁਸੀਂ ਇਹ ਕਹੋ ਯਾਰ ਵੀ ਜਵਾਨ ਬਹੁਤ ਵਧੀਆ ਕੰਮ ਕੀਤਾ, ਤੂੰ ਗੱਡੀ ਰੋਕੀ, ਤੂੰ ਇਹਦੀ ਤਲਾਸ਼ੀ ਲੈ, ਪਰ ਮੇਰੇ ਸੱਜਣ ਮਿੱਤਰ ਜਾਣ ਦੇ।
ਹੂੰ ਹੂੰ। ਹੂੰ, ਬਿਲਕੁਲ ਜੀ।
ਹੁਣ ਰੋਕਣਾ ਵੀ ਇੱਕ ਮੁਲਾਜ਼ਮ ਕੰਨੀਓ, ਜੇ ਕੋਈ ਗੱਡੀ ਰੋਕ ਲੈਂਦੀ ਜਾਂਦੀ ਹੈ ਤਾਂ ਉਹ ਵੀ ਇੱਕ ਬਹੁਤ ਵੱਡਾ ਗੁਨਾਹ ਬਣ ਜਾਂਦਾ ਉਹਦੇ ਲਈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਹ ਫਿਰ
ਉਹ ਤਾਂ ਮੈਂ ਚਸ਼ਮਦੀਦ ਗਵਾਹ ਕਿ ਇੱਕ ਵੱਡੇ ਪੁਲਿਸ ਅਫਸਰ ਨੇ ਇੱਕ ਮੁਲਾਜ਼ਮ ਨੂੰ ਕਿੰਨੀਆਂ ਗੰਦੀਆਂ ਗਾਲਾਂ ਕੱਢੀਆਂ ਮੈਂ ਜਾਣਦਾ।
ਠੀਕ ਹੈ।
ਫਿਰ ਮੈਂ ਉਹਦੀ ਬੇਇੱਜ਼ਤੀ ਵੀ ਕੀਤੀ ਅਫਸਰ ਦੀ ਇਸ ਗੱਲ 'ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਮੈਨੂੰ ਕਹਿੰਦੇ ਯਾਰ ਤੂੰ, ਮੈਂ ਕਿਹਾ ਮੈਂ ਜਰਨਲਿਸਟ ਵੀ ਹਾਂ, ਇੱਕ ਸਮਾਜਿਕ ਬੰਦਾ ਵੀ ਹਾਂ, ਪਰ ਇਹ ਗੱਲ ਗਲਤ ਹੈ ਵੀ ਤੁਸੀਂ ਨਾਕੇ ਤੇ ਖੜੇ ਇੱਕ ਛੋਟੇ ਪੁਲਿਸ ਮੁਲਾਜ਼ਮ ਨੂੰ, ਜੂਨੀਅਰ ਪੁਲਿਸ ਮੁਲਾਜ਼ਮ ਨੂੰ ਯਾਰ ਤੁਸੀਂ ਐਂ ਟਰੀਟ ਕਰਦੇ ਜਿਵੇਂ ਗੁਲਾਮ ਹੁੰਦਾ।
ਹੂੰ। ਠੀਕ ਹੈ, ਠੀਕ ਹੈ। ਹੂੰ।
ਇਹੀ ਕਾਰਨ ਹੈ ਭੁੱਲਰ ਸਾਹਿਬ ਵੀ ਨਾਕਿਆਂ ਦੇ ਉੱਤੇ ਖੜੀ ਜਿਹੜੀ ਪੁਲਿਸ ਆ ਸਿਰਫ ਇੱਕ ਮੂਕ ਦਰਸ਼ਕ ਹੈ।
ਹਾਂਜੀ ਹਾਂਜੀ।
ਉਹ ਤਾਂ ਤੁਹਾਡੇ ਮੇਰੇ ਵਰਗਿਆਂ ਦੀਆਂ ਗੱਡੀਆਂ ਰੋਕਦੇ ਨੇ, ਜਿਹੜੇ ਆਮ ਵੇਖ ਲਈਆਂ ਉਹਨਾਂ ਦੇ ਚਲਾਨ ਕੋਟੇ ਪੂਰੇ ਕਰ ਲਏ।
ਹਾਂਜੀ।
ਹੁਣ ਆਹ ਗੱਡੀ ਤੁਹਾਡੇ ਸਾਹਮਣੇ ਆ, ਮੈਂ ਵੀਡੀਓ ਪਾਤੀਆਂ, ਮੈਂ ਉਹਦੀਆਂ ਰਿਪੋਰਟਸ ਪਾਤੀਆਂ ਕਿ ਇੱਕ ਦਰਜਨ ਤੋਂ ਉੱਤੇ ਵੱਧ ਓਵਰ ਸਪੀਡ ਦੇ ਚਲਾਨ ਨੇ।
ਹਾਂਜੀ। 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 ਹਾਂਜੀ।
ਓਵਰ ਸਪੀਡ ਵੀ ਛੱਡੋ, ਰੈਸ਼ ਡਰਾਈਵਿੰਗ ਆ। ਓਵਰ ਸਪੀਡ ਦੇਖੋ 80 100 ਹੋਊ, 132 ਮੀਨਸ ਰੈਸ਼ ਡਰਾਈਵਿੰਗ।
ਹੂੰ।
ਜੇਕਰ ਦਿੱਲੀ ਜਾਂਦੇ ਹੋ ਇਹਦਾ ਘੱਟੋ ਘੱਟ ਚਲਾਨ 20-25 ਹਜ਼ਾਰ ਰੁਪਈਆ।
ਹਾਂ ਬਿਲਕੁਲ ਜੀ, ਹੂੰ। ਠੀਕ ਹੈ ਜੀ, ਠੀਕ ਹੈ ਜੀ।
ਇਹ ਗੱਡੀ ਕਿਉਂ ਨਹੀਂ ਫੜੀ ਗਈ?
ਹਾਂਜੀ ਹਾਂਜੀ।
ਇਹ ਗੱਡੀ ਦਾ ਡਰਾਈਵਰ ਦਾ ਲਾਇਸੈਂਸ ਕੈਂਸਲ ਕਿਉਂ ਨਹੀਂ ਕੀਤਾ ਗਿਆ?
ਹੂੰ।
ਇਹ ਇੰਨੀ ਸਪੀਡ ਦੇ ਵਿੱਚ ਗੱਡੀ ਦੂਜੇ ਲੋਕਾਂ ਲਈ ਕਿੰਨੀ ਖਤਰਨਾਕ ਹੋ ਸਕਦੀ ਹੈ, ਇਹ ਵੀ ਦੇਖ ਲਓ।
ਠੀਕ ਹੈ, ਠੀਕ ਹੈ। ਨਹੀਂ ਫਿਰ ਦਾਨੇਵਾਲੀ ਸਾਹਿਬ, ਫਿਰ ਜਿਹੜੀ ਇਹ ਗੱਲ ਇੱਥੇ ਆਪਾਂ ਆਮ ਚਰਚਾ 'ਚ ਹੁੰਦੀ, ਤੁਸੀਂ ਇੱਕ ਵੀਡੀਓ ਵੀ ਦੇਖੀ ਹੋਊਗੀ ਕਿ ਤੂੰ MLA ਲੱਗੀ, ਤੂੰ SHO ਲੱਗੀ, ਰੱਬ ਤੇ ਨਹੀਂ ਲੱਗੀ।
ਠੀਕ ਹੈ,
ਫਿਰ ਉਹ ਗੱਲਾਂ ਤਾਂ ਬਹੁਤ ਥੱਲੇ ਰਹਿ ਗਈਆਂ ਵੀ ਸਰਪੰਚ ਪੰਚ ਦੀ ਕਿਸੇ MLA ਦੀ ਗੱਲ ਕਰਾ ਦਿੰਦਾ ਕੋਈ ਨਾਕੇ ਤੇ ਵੀਰ, ਤੇ ਫਿਰ ਉਹ ਜਿਹੜੀਆਂ ਤੁਸੀਂ ਗੱਲ।
ਬਸ ਇੱਥੇ ਗੱਲ ਸੁਣੋ ਨਾ, ਇੱਥੇ ਤਾਂ ਫਿਰ ਥਾਣੇਦਾਰਾਂ ਦੇ ਤਾਂ ਜੁੱਲੀ ਬਿਸਤਰੇ ਵੀ ਗੋਲ ਕਰਾਉਣ ਲੱਗ ਪਏ।
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂ ਉਹ ਇੱਕ ਤੁਸੀਂ ਹਾਂਜੀ।
ਠੀਕ ਹੈ, ਅਤੇ ਹੁਣ ਵੀ ਆਹ ਨਵੀਂ ਸਰਕਾਰ ਦਾ ਵੀ ਇਹੀ ਹਾਲ ਹੈ। ਹੁਣ ਇਹਨਾਂ ਦਾ ਕਿਹੜਾ ਚੰਗੇ MLA ਚੰਗੇ ਕੰਮ ਕਰੀ ਜਾਂਦੇ ਨੇ।
ਹਾਂ ਬਿਲਕੁਲ ਜੀ, ਬਿਲਕੁਲ, ਹਾਂ ਹਾਂ।
ਠੀਕ ਹੈ, ਇੱਥੇ ਤਾਂ ਉਹ ਕਹਿੰਦੇ ਸਾਡੇ ਬੱਤੀਆਂ ਦੇਖ ਲਓ ਇਹਨਾਂ ਦੇ, ਮੈਂ ਹੈਰਾਨ ਆ ਕਿ ਇਹਨਾਂ ਦੇ ਜਿਹੜੇ ਕਹਿੰਦੇ ਸੀ ਅਸੀਂ ਵੀ ਇੱਕ ਆਮ ਆਦਮੀ ਆ, ਆਮ VIP culture ਖਤਮ ਕਰਾਂਗੇ, ਇਹਨਾਂ ਦੀ ਬੰਦੇ ਦੀ ਗੱਲ ਸੁਣਾਉਣਾ।
ਹਾਂ।
ਪੰਜਾਬ ਪਬਲਿਕ ਜਿਹੜੀ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਹੈ, ਉਹਦਾ ਇੱਕ ਡਾਇਰੈਕਟਰ ਸੀ ਰਾਜਪੁਰੇ ਦੇ ਕੋਲੇ ਭੀੜ ਦੇ ਵਿੱਚ, ਉਹਦੀ ਉਹ ਵੀ ਇੱਕ ਪਾਇਲਟ ਲਾਈ ਬੈਠਾ ਅੱਗੇ, ਦੱਸੋ ਉਹਦੇ ਨਾਲ ਵੀ ਕੀ ਕਰੇ, ਹੂਟਰ ਮਾਰੀ ਜਾਂਦੇ ਆ।
ਹਾਂਜੀ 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 ਹਾਂਜੀ
ਮੈਂ ਹੈਰਾਨ ਆ ਕਿ ਉਹਨੂੰ ਪਾਇਲਟ ਕਿਹਨੇ ਦੇਤੀ।
ਹਾਂਜੀ। ਠੀਕ ਹੈ, ਠੀਕ ਹੈ, ਹਾਂਜੀ।
ਪਹਿਲੀ ਗੱਲ ਤਾਂ ਪਾਇਲਟ ਦੇਖੋ ਲੱਗ ਹੀ ਨਹੀਂ ਸਕਦੀ ਕਾਨੂੰਨਨ, ਅੰਟਲ ਅਨਲੈਸ ਪ੍ਰੋਟੈਕਟੀ ਜਾਂ ਮਿਨਿਸਟਰ ਨਾ ਹੋਵੇ ਜਾਂ ਕੋਈ ਵੱਡੀ ਚੀਜ਼ ਨਾ ਹੋਵੇ।
ਠੀਕ ਹੈ ਜੀ, ਓਕੇ।
ਇਹ ਸਭ ਇਲੀਗਲ ਕੰਮ ਹੋ ਰਿਹਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਹੋ ਰਿਹਾ, ਸਾਰੇ ਪਾਸੇ ਹੋ ਰਿਹਾ।
ਹੂੰ ਹੂੰ। ਠੀਕ ਹੈ, ਠੀਕ ਹੈ ਜੀ। ਹਾਂਜੀ।
ਪਰ ਇਹ ਜਿਵੇਂ ਮੈਂ ਤੁਹਾਨੂੰ ਦੱਸਾਂ ਕਿ ਨਸ਼ਾ ਜਿਹੜਾ ਇਹ ਵੱਡੀਆਂ ਮਗਰਮੱਛ ਕਰਦੇ ਨੇ, ਵੇਲਾਂ ਕਰਦੀਆਂ ਨਸ਼ੇ ਦਾ ਵਪਾਰ, ਇਹ ਛੋਟੇ ਤਾਂ ਕੁਝ ਨਹੀਂ ਕਰਦੇ।
ਹਾਂ। ਹਾਂਜੀ ਹਾਂਜੀ। ਹੂੰ।
ਇਹ ਜਿਹੜਾ ਨਸ਼ਾ ਕਿੱਥੋਂ ਬਣਦਾ ਹਾਂਜੀ, ਕਿੱਥੋਂ ਚੱਲਦਾ, ਉੱਥੇ ਤਾਂ ਕੋਈ ਰੇਡ ਹੀ ਨਹੀਂ ਕਰਦਾ
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਉਹ ਉਧਰ ਉਧਰ ਕੇਜਰੀਵਾਲ ਸਾਹਿਬ ਵੀ ਪੰਜਾਬ ਦੇ ਵਿੱਚ ਕਹਿੰਦੇ ਆਰਾਮ ਕਰਨ ਆਏ ਆ ਤੇ ਕਾਫੀ ਕਰੋੜਾਂ ਰੁਪਏ ਖਰਚਾ ਹੋ ਜਾਣਾ ਜੀ ਸਿਕਿਉਰਿਟੀ ਪਰਪਸ ਨੂੰ ਲੈ ਕੇ ਜੀ।
ਜੀ। ਦੇਖੋ ਜੀ, ਇਸ ਤੋਂ ਸਰਕਾਰ ਦਾ ਆਪਣਾ ਹੀ ਖਰਚਾ ਹੋਣਾ ਜੀ, ਤੁਹਾਡੇ ਘਰੋਂ ਮੇਰੇ ਘਰੋਂ ਹੀ ਜਾਣਾ, ਉਹਨਾਂ ਦੇ ਘਰੋਂ ਕੀ ਜਾਣਾ ਹੈਂ।
ਹਾਂ ਬਿਲਕੁਲ ਜੀ। ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਉਹ ਫਿਰ ਆਪਦੇ ਆਪਦੇ ਆਕਾ ਨੂੰ ਖੁਸ਼ ਕਰਨ ਤੇ ਲੱਗੇ ਨੇ ਨਾ, ਬਾਪੂ ਜੀ ਕਿਤੇ ਨਾਰਾਜ਼ ਨਾ ਹੋ ਜਾਣ।
ਹਾਂਜੀ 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 ਬਿਲਕੁਲ ਜੀ।
ਉਹ ਇੱਕ ਉਹ MLA ਕਹਿੰਦੀ ਸੀ ਨਾ ਵੀ ਸਾਡੇ ਬਾਪੂ ਜੀ ਨੇ ਇਹ, ਹੈਂ, ਹਾਂ, ਫਿਰ ਉਹਨਾਂ ਦੇ ਬਾਪੂ ਜੀ ਨਾਰਾਜ਼ ਨਾ ਹੋ ਜਾਣ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ, ਹਾਂ। ਹਾਂਜੀ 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 ਬਿਲਕੁਲ। ਸਵਰਨ ਸਿੰਘ ਦਾਨੇਵਾਲੀ, ਤੁਸੀਂ Sadi Dharti Sade Lok ਚੈਨਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂ, ਮਿਹਰਬਾਨੀ।
ਹਾਂ, thank you, thank you. ਸੋ ਇਹ ਸਨ ਸਾਡੇ ਨਾਲ ਸਵਰਨ ਸਿੰਘ ਦਾਨੇਵਾਲੀਆ ਸਾਹਿਬ, ਜਿਹੜੇ ਸੀਨੀਅਰ ਪੱਤਰਕਾਰ ਨੇ। ਉਹਨਾਂ ਨੇ ਜਿੱਥੇ ਮੰਗ ਕੀਤੀ ਹੈ ਕਿ ਜਿਹੜੀਆਂ ਇਹ ਬੇਲੋੜੀਆਂ ਗੱਡੀਆਂ ਪੰਜਾਬ ਦੇ ਵਿੱਚ VIP culture ਦੇ ਨਾਂ 'ਤੇ ਘੁੰਮ ਰਹੀਆਂ ਹੈਗੀਆਂ, ਪਾਇਲਟ ਗੱਡੀਆਂ ਘੁੰਮ ਰਹੀਆਂ ਹੈਗੀਆਂ, ਜਾਂ ਇਹਦੇ ਵਿੱਚ ਜੋ ਵੀ ਹੈਗਾ ਇਹਦੇ 'ਚ ਕਿਸ ਪਰਪਸ ਨਾਲ ਘੁੰਮ ਰਹੀਆਂ, ਕਿੰਨਾ ਲੋਕਾਂ ਦੀ ਇਹ ਸ਼ੌਂਕੀਆ ਤੌਰ 'ਤੇ ਤਾਂ ਗੱਡੀ 'ਤੇ ਕੋਈ ਹੂਟਰ ਲਵਾ ਨਹੀਂ ਸਕਦਾ, ਪਾਇਲਟ ਗੱਡੀ ਲੈ ਨਹੀਂ ਸਕਦਾ। ਇਹਦੇ 'ਚ ਕੋਈ ਹੋ ਸਕਦਾ ਕੋਈ ਵੱਡਾ, ਇਹਦੇ 'ਚ ਵੱਡੇ ਲੋਕ ਹੋ ਸਕਦੇ ਆ, ਕੋਈ ਸ਼ਰਾਰਤੀ ਅਨਸਰ ਹੋ ਸਕਦੇ ਆ। ਸੋ ਸਿਕਿਉਰਿਟੀ ਪਰਪਸ ਨੂੰ ਲੈ ਕੇ ਔਰ ਸਰਕਾਰ ਜਿਹੜਾ ਸਰਕਾਰ ਦੇ ਅਕਸ ਨੂੰ ਔਰ ਨਾਲ ਹੀ ਪੁਲਿਸ ਦੇ ਅਕਸ ਨੂੰ ਵੀ ਇਸ ਨਾਲ ਕਾਫੀ ਢਾਹ ਲੱਗਦੀ ਹੈਗੀ ਹੈ। ਸੋ ਅਸੀਂ ਵੀ ਮੰਗ ਕਰਾਂਗੇ ਚੈਨਲ ਦੇ ਮਾਧਿਅਮ ਰਾਹੀਂ DGP Punjab ਨੂੰ ਔਰ ਸਾਰੀਆਂ ਜਿਹੜੀਆਂ ਇੰਟੈਲੀਜੈਂਸ ਹੈਗੀਆਂ ਨੇ ਪੰਜਾਬ ਦੀਆਂ, ਉਹਨਾਂ ਨੂੰ ਅਸੀਂ ਮੰਗ ਕਰਾਂਗੇ ਕਿ ਇਸ ਮਸਲੇ 'ਤੇ ਸਾਰੇ ਵਿਚਾਰ ਕੇ ਤੇ ਇਸ ਦੀ ਪੂਰਨ ਤੌਰ 'ਤੇ ਜਿਹੜਾ ਜਾਂਚ ਕੀਤੀ ਜਾਵੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।